ਮਹਾਰਾਜ ਸ਼ੇਰ ਸਿੰਘ ਜਾਮਾ ਧਾਰ, ਧਰਤ ਧਵਲ ਆਕਾਸ਼ ਹਿਲਾਇਆ। ਖੰਡ ਬ੍ਰਹਮੰਡ ਪ੍ਰਭ ਉਲਟਾਏ, ਬ੍ਰਹਮਾ Nehklank ਮਾਣ ਗਵਾਏ। ਧਰੂ ਦਰਵਾਨ ਰਹਿਣ ਨਾ ਪਾਏ, ਚੌਥੇ ਜੁਗ ਪ੍ਰਭ ਜੋਤੀ ਜੋਤ ਮਿਲਾਏ। ਗੁਰਮੁਖ ਸਾਚੇ ਕਲਯੁਗ ਸਿੱਖ, ਪ੍ਰਭ ਸੱਚਖੰਡ ਮਾਣ ਦਵਾਏ। ਸਾਚਾ ਸਿੱਖ ਸਿੰਘ ਪਾਲ, Nehklank ਬ੍ਰਹਮ ਲੋਕ ਪਹੁੰਚਾਏ। ਗੁਰਮੁਖ ਸਾਚਾ ਸਵਰਨ ਸਿੰਘ ਹੋਵੇ ਦਰਵਾਨ, ਸੱਚਖੰਡ ਪ੍ਰਭ ਚਰਨ ਸੇਵ ਕਮਾਏ। ਮਹਾਰਾਜ ਸ਼ੇਰ ਸਿੰਘ ਤੇਰੀ ਸ਼ਕਤ ਮਹਾਨ, ਜਨ ਭਗਤਾਂ ਮਾਣ ਦਵਾਏ। 72 ਜਾਮੇ ਜਨ ਭਗਤ ਲਿਖਾਏ। ਕਲਯੁਗ ਜਾਮਾ ਧਾਰ Nehklank ਸੱਚ ਕਰਮ ਚਲਾਏ। ਕਲਯੁਗੀ ਉੱਤਮ ਉੱਤਮ ਸਿੱਖ, ਉੱਤਮ ਮੁਖ ਪਾਲ ਸਿੰਘ ਕਰਾਏ। ਮਹਾਰਾਜ ਸ਼ੇਰ ਸਿੰਘ ਸਤਿਗੁਰ ਸਾਚਾ, ਬ੍ਰਹਮ ਲੋਕ ਦੇ ਵਿੱਚ ਪਹੁੰਚਾਏ। ਬ੍ਰਹਮ ਲੋਕ ਗੁਰ ਸਿੱਖ ਟਿਕਾਇਆ, ਚਾਰ ਵੇਦ ਪ੍ਰਭ ਮਾਣ ਗਵਾਇਆ। ਬਾਹੋਂ ਪਕੜ Nehklank, ਬ੍ਰਹਮਾ ਵਿੱਚ ਜੋਤੀ ਜੋਤ ਮਿਲਾਇਆ। ਮਹਾਰਾਜ ਸ਼ੇਰ ਸਿੰਘ ਜਾਮਾ ਧਾਰ, ਖੰਡ ਬ੍ਰਹਮੰਡ ਉਲਟਾਇਆ।